ਇਹ ਮੇਲਾ ਜੀ ਬੜਾ ਪੁਰਾਤਨ ਮੇਲਾ ਆ, ਤਕਰੀਬਨ ਮੁਸਲਮਾਨਾਂ ਦੇ ਟਾਈਮ ਤੋਂ ਚੱਲਿਆ ਆ ਰਿਹਾ। ਸਾਡਾ ਪਿੰਡ ਤਲਵਣ ਜਿਹੜਾ ਸਾਰਾ ਮੁਸਲਮਾਨਾਂ ਦਾ ਪਿੰਡ ਸੀ। ਇੱਕ ਵਾਰੀ ਉੱਜੜ ਕੇ ਦੁਬਾਰਾ ਜਿੱਦਾਂ ਫੇਰ ਵਸਿਆ ਆ। ਸਾਰੇ ਪਹਿਲਾਂ ਪੁਰਾਣੇ ਬੰਦੇ ਜਿਹੜੇ ਚਲੇ ਗਏ, ਕੁਛ ਘਰ ਹੈਗੇ ਆ ਜਿਹੜੇ ਇੱਥੇ ਪੁਰਾਣੇ ਵਸਦੇ ਆ। ਤੇ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਇੱਥੇ ਮੇਲੇ ਦੀ ਸੇਵਾ ਕਰਦੇ ਸੀਗੇ। ਹੁਣ ਇਹ ਸਾਡੇ ਆਪਣੇ ਕਾਲਾ ਜੀ, ਬਾਬਾ ਜੀ, ਇਹ ਸੇਵਾ ਕਰ ਰਹੇ ਆ। ਇਹ ਤਕਰੀਬਨ ਸਾਡੇ ਤਲਵਣ ਦੇ ਵਿੱਚ ਜਿਉਂ ਇੱਕ ਹਾੜ ਤੋਂ ਲਾ ਕੇ ਮੇਲੇ ਚੱਲ ਪੈਂਦੇ ਆ, 2, 3 ਹਾੜ, 4 ਹਾੜ, 5 ਹਾੜ, ਇਹ ਆਪਣੇ 10 ਤੋਂ 11 ਹਾੜ ਨੂੰ ਇਹ ਮੇਲਾ ਬੜੀ ਦੇਰ ਤੋਂ ਚੱਲਿਆ ਆ ਰਿਹਾ ਆ। ਇਸੇ ਤਰ੍ਹਾਂ ਇੱਥੇ ਬਹੁਤ ਬੜੇ ਬੜੇ ਪ੍ਰਸਿੱਧ ਗਵੱਈਏ ਵੀ ਆ ਚੁੱਕੇ ਆ। ਜਿੱਦਾਂ ਜਿੱਦਾਂ ਟਾਈਮ ਦੇ ਹਿਸਾਬ ਦੇ ਨਾਲ ਬਹੁਤ ਵਧੀਆ ਮੇਲਾ ਆ ਜੀ। ਸਾਰੀ ਸੰਗਤ ਆਲੇ ਦੁਆਲੇ ਦੀ, ਲਾ ਪਿੰਡਾਂ ਤੋਂ ਲੋਕੀ, ਸ਼ਹਿਰ ਨੂਰਮਹਿਲ ਤੋਂ, ਹੋਰ ਵਗੈਰਾ ਬੜੀ ਦੂਰ ਦੂਰ ਤੋਂ ਲੋਕੀ ਆਉਂਦੇ ਆ। ਕਈ ਵਾਰ ਤਾਂ ਇੱਥੇ SSP ਵਗੈਰਾ, DIG ਵਗੈਰਾ, ਉਹ ਵੀ ਇੱਥੇ ਤਸ਼ਰੀਫ਼ ਰੱਖ ਚੁੱਕੇ ਆ। ਇਹ ਬਹੁਤ ਪੁਰਾਣਾ ਮੇਲਾ ਹੈ ਜੀ। ਇਸ ਮੇਲੇ ਨੂੰ ਚਾਰ ਚੰਨ ਲਾ ਰਹੇ ਆ। ਬਾਕੀ ਸਾਰੀ ਪੰਚਾਇਤ ਦਾ ਸਹਿਯੋਗ ਆ ਤੇ ਸਾਰੇ ਏਰੀਏ ਦਾ ਸਹਿਯੋਗ ਹੈ ਇਸ ਪੰਚਾਇਤ ਆਪਣੇ ਮੇਲੇ ਨੂੰ, ਪੀਰ ਫਲਾਈਆਂ ਦੇ ਮੇਲੇ। ਬਸ ਤਕਰੀਬਨ ਸਾਰੇ ਜੀ, ਜਿੱਦਾਂ ਜਿੱਦਾਂ ਟਾਈਮ ਦੀ ਟਾਈਮ ਬਦਲਦਾ ਰਹਿੰਦਾ ਆ, ਟਾਈਮ ਜਿੱਦਾਂ ਜਿੱਦਾਂ ਦਾ ਟਾਈਮ ਹੋਵੇ, ਉਦਾਂ ਉਦਾਂ ਦਾ ਪ੍ਰਬੰਧ ਵੀ ਉਸੇ ਹਿਸਾਬ ਦੇ ਨਾਲ ਹੋ ਰਿਹਾ। ਐਤਕੀ ਸਾਡੇ ਸੇਵਾਦਾਰ ਦੇ ਥੋੜ੍ਹੇ ਜਿਹੇ ਐਕਸੀਡੈਂਟ ਹੋ ਕੇ ਸੱਟ ਲੱਗ ਗਈ ਸੀਗੀ, ਇਸ ਘਾਟ ਦਾ ਵੀ ਸਾਨੂੰ ਬਹੁਤ ਘਾਟ ਮਹਿਸੂਸ ਹੋ ਰਹੀ ਆ। ਤੇ ਫਿਰ ਵੀ ਜਿੱਦਾਂ ਸਾਰੀ ਸੰਗਤ ਨੇ ਰਲ ਮਿਲ ਕੇ, ਹੋਰ ਭੈਣ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਆ ਤੇ ਮੇਲਾ ਐਨ ਪੂਰੇ ਜੋਬਨ ਤੇ ਆ ਜੀ।
ਠੀਕ ਹੈ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜੋ ਸੁਣ ਰਿਹਾ, ਦੇਖ ਰਿਹਾ, ਕੀ ਮੈਸੇਜ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇੰਨੇ ਜੋਗੇ ਤਾਂ ਨਹੀਂ ਵੀ ਕੋਈ ਮੈਸੇਜ ਦੇ ਸਕੀਏ, ਪਰ ਫੇਰ ਵੀ ਅਸੀਂ ਕਹਿੰਦੇ ਆ ਵੀ ਨਸ਼ਿਆਂ ਪੱਤਿਆਂ ਤੋਂ ਦੂਰ ਹੋ ਕੇ ਉਸ ਅੱਲਾ ਦਾ ਨਾਮ, ਵਾਹਿਗੁਰੂ ਦਾ ਨਾਮ, ਸੱਚੇ ਪਾਤਸ਼ਾਹ ਦਾ ਨਾਮ ਲੈਣਾ ਚਾਹੀਦਾ ਆ। ਜਿੱਦਾਂ ਕਹਿੰਦੇ ਉਹ ਜ਼ਿੰਦਗੀ ਦੁਬਾਰਾ ਮੁੜ ਕੇ ਨਹੀਂ ਆਉਣੀ, ਆਪਾਂ ਨੂੰ ਇਹ ਮਾਨਯੋਗ ਮਿਲਿਆ ਆ ਜੀਵਨ, ਇਸ ਜੀਵਨ ਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਕੇ ਦਸਵੰਧ ਵੀ ਕੱਢਣਾ ਚਾਹੀਦਾ ਆ ਤੇ ਦਸਵੰਧ ਗੁਰਬਾਣੀ ਦੇ ਨਾਲ ਜੋੜ ਕੇ, ਆਪਣੇ ਅੱਲਾ ਦੇ ਨਾਂ ਤੇ ਜੋੜ ਕੇ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਸਹਿਯੋਗ ਕਰਨਾ ਚਾਹੀਦਾ ਆ, ਤਦੇ ਹੀ ਆਪਣਾ ਜੀਵਨ ਸਫਲ ਹੋਊਗਾ।
ਇੰਨਾ ਕੁਝ ਮੈਂ ਮਟ ਕਹਿਣ ਜੋ ਬਹੁਤ ਜ਼ਿਆਦਾ ਸਹਿਯੋਗ ਹੈ ਜੀ ਸਾਰਾ। ਤਕਰੀਬਨ ਜੇ ਸੋਚਿਆ ਜਾਵੇ ਤਾਂ ਇੱਥੇ ਤਾਂ ਤੁਹਾਨੂੰ ਪਤਾ ਹੀ ਹੈ ਹੁਣ ਖੇਤੀਬਾੜੀਆਂ ਦੇ ਕਿੰਨੇ ਮੰਦੇ ਹਾਲ ਆ। ਤਕਰੀਬਨ ਕੰਮ ਬਹੁਤ ਜ਼ਿਆਦਾ, ਬਾਹਰਲਿਆਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਉਹ ਜਿੱਦਾਂ ਵੀ ਵਿਚਾਰੇ ਕਿਰਤ ਕਰ ਰਹੇ ਹੈ, ਉਹਨਾਂ ਦਾ ਵੀ ਹੁਣ ਬਹੁਤ ਸਮੇਂ ਦੇ ਹਿਸਾਬ ਨਾਲ ਔਖਾ ਹੋਇਆ, ਪਰ ਸਾਨੂੰ ਬਾਹਰਲੇ NRI ਵੀਰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ। ਉਹਨਾਂ ਦੇ ਹਿਸਾਬ ਦੇ ਨਾਲ ਹੀ ਅਸੀਂ ਜਿੱਦਾਂ ਟਾਈਮ ਟਾਈਮ ਚੱਲ ਰਹੇ ਆ।
ਬਹੁਤ ਸਾਰਾ ਮਾਣ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਪ੍ਰੇਮੀਆਂ ਨੇ, ਸਾਡੇ ਸਾਈਂ ਲੋਕਾਂ ਨੇ, ਸਾਡੇ ਮੌਲਾ ਭਾਈ, ਸਾਡੀ ਪੰਚਾਇਤ, ਦਿਲੋਂ ਧੰਨਵਾਦ ਹੈ। ਇੱਕ ਹਾਜ਼ਰੀ ਲੋਕ ਤੱਕ, ਕਿਉਂਕਿ ਦੋ ਹਾਜ਼ਰੀਆਂ ਦਾ ਟਾਈਮ ਹੈ।
ਉਹ ਬਾਪੂ ਵਰਗਾ ਸਹਾਰਾ ਇਸ ਜੱਗ ਉੱਤੇ ਲੱਭਣਾ ਨਹੀਂ,
ਯਕੀਨ ਚਾਚੇ ਤਾਏ ਦਾ, ਉੱਤੇ ਲੱਭਣਾ ਨਹੀਂ ਕਾਹਦਾ ਯਕੀਨ ਚਾਚੇ ਤਾਏ ਦਾ, ਕਾਹਦਾ ਯਕੀਨ ਚਾਚੇ ਤਾਏ ਦਾ, ਕਾਹਦਾ ਯਕੀਨ ਚਾਚੇ ਤਾਏ ਦਾ। ਕਿੱਲਿਆਂ ਦੇ ਕਿੱਲਿਆਂ ਚ ਘਾਹ ਫਿਰੇ, ਪੈਂਦਾ ਮੁੱਲ ਗੋਲੀ ਉੱਤੇ ਲਾਏ ਦਾ, ਮੁੱਲ ਗੋਲੀ ਉੱਤੇ ਲਾਏ ਦਾ, ਮੁੱਲ ਗੋਲੀ ਉੱਤੇ ਲਾਏ ਦਾ। ਯਾਰ ਦੀ ਜ਼ੁਬਾਨ ਜਾ ਕੇ ਗਹਿਰਾ ਤੇਰੇ ਕਰੇ, ਯਾਰ ਦੀ ਜ਼ੁਬਾਨ ਜਾ ਕੇ ਗਹਿਰਾ ਤੇਰੇ ਕਰੇ, ਉਹੀ ਤਾਂ ਬੰਦਾ ਚੰਗਾ ਹੁੰਦਾ ਏ। ਨਵੀਆਂ ਪੀੜ੍ਹੀਆਂ ਨੂੰ ਪਤਾ ਕੀ ਏ ਅਣਖ ਦਾ, ਨਿੱਤ ਦੀਆਂ ਨੇ ਚੜੇ ਫੜਦੇ, ਨਿੱਤ ਦੀਆਂ ਨੇ ਚੜੇ ਫੜਦੇ, ਨਿੱਤ ਦੀਆਂ ਨੇ ਚੜੇ ਫੜਦੇ। ਯਾਰ ਦੀ ਜ਼ੁਬਾਨ ਜਾ ਕੇ ਗਹਿਰਾ ਤੇਰੇ ਕਰੇ, ਯਾਰ ਦੀ ਜ਼ੁਬਾਨ ਜਾ ਕੇ ਗਹਿਰਾ ਤੇਰੇ ਕਰੇ, ਉਹੀ ਤਾਂ ਬੰਦਾ ਚੰਗਾ ਹੁੰਦਾ ਏ।
ਸਾਰੇ ਹੀ ਜ਼ਮੀਰਾਂ ਮਾਰ ਸੁੱਤੇ ਨੇ, ਸਾਰੇ ਹੀ ਜ਼ਮੀਰ ਮਾਰ ਸੁੱਤੇ ਨੇ, ਸਾਰੇ ਹੀ ਜ਼ਮੀਰ ਮਾਰ ਸੁੱਤੇ ਨੇ। ਤੀਵੀਆਂ ਦੇ ਨਾਲ ਵੱਧ ਚੁਗਲੀਆਂ ਕਰਦੇ ਨੇ ਇੱਕ ਦੂਜੇ, ਇੱਕ ਦੂਜੇ ਨਾਲ ਸਭ ਨੇ।
ਯਾਰ ਦੀ ਗਦਾਰੀ ਨਾਲ ਇੱਕ ਗੱਲ ਕਰੀਏ ਜੀ, ਵੈਰੀਆਂ ਦਾ ਵੈਰ ਚੰਗਾ ਹੁੰਦਾ ਏ। ਯਾਰ ਦੀ ਗਦਾਰੀ ਨਾਲ ਇੱਕ ਗੱਲ ਕਰੀਏ ਜੀ, ਵੈਰੀਆਂ ਦਾ ਵੈਰ ਚੰਗਾ ਹੁੰਦਾ ਏ। ਯਾਰ ਦੀ ਗਦਾਰੀ ਨਾਲ ਇੱਕ ਗੱਲ, ਵੈਰੀਆਂ ਦਾ ਵੈਰ ਚੰਗਾ ਹੁੰਦਾ ਏ।
ਕਿਉਂਕਿ ਅੱਜ ਕੱਲ੍ਹ ਇਹ ਬਹੁਤ ਦੌਰ ਚੱਲਿਆ ਹੈ। ਪਤਾ ਕੀ ਹੈ?
ਤਲਵਣ ਵਾਲਿਓ ਸੁਣੀ ਜ਼ਰਾ ਗੱਲ, ਤਲਵਣ ਵਾਲਿਓ ਸੁਣੀ।
ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਬਹੁਤ ਪਿਆਰ ਦਿੱਤਾ।
ਜਦੋਂ ਅੱਕ ਕੇ ਵਿਛੋੜੇ ਕੋਲੋਂ ਮੌਤ ਮੰਗ ਲੈ, ਮੌਤ ਆਉਣ ਨਹੀਂ ਦੇਣੀ ਤੇ ਜਿਉਂਦਾ ਰਹਿਣ ਨਹੀਂ ਦੇਣਾ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ। ਜਾਂ ਸੱਜਣਾ ਜੁਦਾ, ਇਸ਼ਕ ਜ਼ੱਰੇ ਜ਼ੱਰੇ ਵਿੱਚ ਨਾ ਕਿਸੇ ਤੋਂ ਜੁਦਾ।
ਆਪੋ ਆਪਣਾ ਨਸੀਬ ਹੁੰਦਾ ਵੇ ਸੱਜਣਾ ਜੁਦਾ, ਇਸ਼ਕ ਜ਼ੱਰੇ ਜ਼ੱਰੇ ਵਿੱਚ ਨਾ ਕਿਸੇ ਤੋਂ ਜੁਦਾ। ਸਭ ਡਰਦੇ ਖੁਦਾ, ਇਹ ਤੋਂ ਡਰਦਾ ਖੁਦਾ, ਇਹਨੇ ਬੰਦੇ ਕੁੱਤੀ ਤੇ ਰੱਬ ਰਹਿਣ ਨਹੀਂ ਦੇਣਾ। ਇਸ਼ਕ ਆਖਦਾ ਏ ਤੇਰਾ।